ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਇੱਕ ਵਾਰ ਫੇਰ ਸਾਰੇ ਇਸ ਇਸ ਕਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ ਅੱਜ ਹੈਲਥ ਦੇ ਵਿਸ਼ੇ ਤੇ ਇੱਕ ਤੋਂ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਅਸੀਂ ਸਾਡੀ ਪ੍ਰਾਇੋਰਟੀ ਜਿਹੜੀ ਹੈ ਹੈਲਥ এডਿਕੇਸ਼ਨ ਇਨਫਰਾਸਟ੍ਰਕਚਰ ਤੇ ਰੋਜ਼ਗਾਰ ਜਿਹੜਾ ਜਿਹੜੀਆਂ ਟੌਪ 5 ਸਾਡੀਆਂ ਗਰੰਟੀਆਂ ਸੀ ਉਹਨਾਂ ਚ ਅਸੀਂ ਹੋਰ ਅੱਗੇ ਵਧ ਰਹੇ ਹਾਂ ਉਹਦੇ ਵਿੱਚ ਤਿੰਨ ਸਾਲਾਂ ਚ ਅਸੀਂ 881 ਅ ਆਮਦਵੀ ਕਲੀਨਿਕ ਜਿਹੜੇ ਖੋਲੇ ਦੋ 200 ਹੋਰ ਜਾਂ ਹਜ਼ਾਰ ਹੋ ਜਣਾ ਉਹਨਾਂ ਦੇ ਨਾਲ ਚ ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ ਮੈਂ ਦੇਖਿਆ ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਹੈ ਉਹ 30% ਤੋਂ ਹੁਣ 100% ਤੱਕ ਹੋ ਗਈ ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ ਤੇ ਜਦ ਤੱਕ ਫੁੱਟਫਾਲ ਦੀ ਗੱਲ ਹੈ ਇਹ ਜਿਹੜੇ ਪ੍ਰਾਇਮਰੀ ਸਿਹਤ ਸੇਵਾਵਾਂ ਨੇ ਇਹਦੇ ਵਿੱਚ ਪਹਿਲਾਂ 34 ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਦੇ ਕਰਾਉਂਦੇ ਹੁਣ ਇਸ ਵਕਤ 1 ਕਰੋੜ 80 ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ ਚ ਆ ਕੇ ਚੈੱਕਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ ਤੇ ਕੁਛ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ 10 ਲੱਖ ਰੁਪਏ ਦਾ ਸਿਹਤ ਬੀਮਾ ਕਹ ਲੋ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ ਯੂਨੀਵਰਸਲ ਸਿਹਤ ਬੀਮਾ ਵੀ ਉਹ ਅਸੀਂ ਸ਼ੁਰੂ ਕਰਾਂਗੇ ਤੇ ਇਹ ਯੋਜਨਾ ਜਿਹੜੀ ਹੈ ਇਹ ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ ਇਹ ਕੱਲ ਤੋਂ ਸ਼ੁਰੂ ਹੋ ਜਾਊਗਾ ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਗੇ ਜਾ ਕੇ ਉਥੇ ਮੈਡੀਕਲ ਕੈਂਪ ਲੱਗਣਗੇ ਲੋਕੀ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ ਚ ਤੇ ਲਗਭਗ ਇੰਨੀ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ ਦੋ ਤਿੰਨ ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ ਤਾਂ ਕਿ ਹਰੇਕ ਬੰਦਾ ਜਿਹੜਾ ਹੈ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ ਕੋਈ ਬਹੁਤ ਸਰਲ ਪ੍ਰਕਿਰਿਆ ਕੋਈ ਔਖਾ ਪ੍ਰੋਸੈਸ ਨਹੀਂ ਹੈਗਾ ਆਧਾਰ ਕਾਰਡ ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ ਤਾਂ ਕਿ ਹੋਰ ਕੋਈ ਡਾਕੂਮੈਂਟ ਦੀ ਲੋੜ ਨਹੀਂ ਪੈਣੀ ਤੇ 10 ਤੋਂ 12 ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਤੇ ਸਾਰੇ ਇਹ ਇਹ ਰਜਿਸਟ੍ਰੇਸ਼ਨ ਜਿਹੜੀ ਹੈ ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜਾਊਗੀ ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਆ ਬੰਦ ਕਰਦੇ ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਿਲ ਵੀ ਹੋਊਗਾ एलिजिबल ਵੀ ਹੋਊਗਾ ਸਰਕਾਰੀ ਕਰਮਚਾਰੀ ਆਂਗਣਵਾੜੀ ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਪਰਿਵਾਰ ਵੀ ਤੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ ਜਦੋਂ ਕੋਈ ਜੇ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੁੰਦੀ ਹੈ ਤਾਂ ਜਿਹੜੇ ਪਰਿਵਾਰ ਦਾ ਮੈਂਬਰ ਹੈ ਉਹਦਾ ਇਲਾਜ ਜਿਹੜਾ ਉਹ 10 ਲੱਖ ਦੇ ਸਕੀਮ ਦੇ ਅੰਡਰ ਆ ਜਾਊਗਾ ਤੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲੇ ਦੇ ਵਿੱਚ ਸੂਚੀਬੱਧ ਕੀਤੇ ਜਾਣਗੇ ਇੰਪੈਨਲ ਕੀਤੇ ਜਾਣਗੇ ਵੱਧ ਤੋਂ ਵੱਧ ਪ੍ਰਾਈਵੇਟ ਸਕੂਲ ਜਿਹੜੇ ਹਸਪਤਾਲਾਂ ਨੂੰ ਅਸੀਂ ਲਾਵਾਂਗੇ ਜਿੰਨੇ ਮੈਕਸਿਮ ਹੋ ਸਕਦੇ ਨੇ ਸਰਕਾਰੀ ਤਾਂ ਸਾਰੇ ਹੋਣਗੇ ਤੇ ਇਸ ਸਕੀਮ ਦੇ ਅੰਡਰ 2000 ਸਿਹਤ ਪ੍ਰਕਿਰਿਆਾਂ ਮਾਤੇ ਆਪਰੇਸ਼ਨ ਵਗੈਰਾ ਵੀ ਸ਼ਾਮਲ ਹੋਣਗੇ ਵੱਡੇ ਇਹ ਨਹੀਂ ਹੈਗਾ ਕਿ ਆਜ ਬਿਮਾਰੀ ਇਸ ਕਾਰਡ ਦੇ ਅੰਦਰ ਆ ਨਹੀਂ ਸਕਦੀ ਜੀ ਆਪ ਮਾਰੀ ਇਸਕੰਡਾ ਨਾ ਇਹਦਾ ਨਾ ਕੋਈ ਬਾਕੀ ਤਾਂ ਪਹਿਲਾਂ ਹਜ਼ਾਰ ਮੁਹੱਲਾ ਕਲੀਨਿਕਾਂ ਚੋਂ ਹੀ ਖੰਗ ਖਾਂਸੀ ਬੁਖਾਰ ਜਾਂ ਛੋਟੇ ਮੂੜੇ ਉਹ ਤਾਂ ਮੁਹੱਲਾ ਕਲੀਨਿਕਾਂ ਚੋਂ ਹੀ ਹੋ ਜਾਂਦੀਆਂ ਨੇ ਉੱਥੇ ਸਾਰਾ ਕੁਝ ਫ੍ਰੀ ਹੈ ਤੇ ਬੜੇ ਕਾਮਯਾਬੀ ਨਾਲ ਚੱਲ ਰਹੇ ਨੇ ਮੈਂ ਇੱਕ ਦੇਖ ਰਿਹਾ ਸੀ ਕਿਸੇ ਕੋਈ ਪੱਤਰਕਾਰ ਗਿਆ ਸੀ ਉੱਥੇ ਅੰਦਰ ਉਹਨੇ ਸਾਰਿਆਂ ਨੂੰ ਪੁੱਛਿਆ ਵੀ ਉੱਥੇ ਮਰੀਜ਼ਾਂ ਨੂੰ ਕਿ ਬਾਹਰੋਂ ਤਾਂ ਨਹੀਂ ਕੋਈ ਦਵਾਈ ਲਿਖੀ ਕੋਈ ਦੂਜੀ ਵਾਰ ਆਇਆ ਸੀ ਕੋਈ ਦੂਜੀ ਵਾਰ ਵੀ ਆਇਆ ਸੀ ਕਿ ਨਹੀਂ ਜੀ ਸਾਨੂੰ ਕਦੋਂ ਕਿਸੇ ਇੱਕ ਨੇ ਵੀ ਜਵਾਬ ਨਹੀਂ ਦਿੱਤਾ ਇਹ ਗੱਲ ਕਿ ਸਾਨੂੰ ਬਾਹਰੋਂ ਕੋਈ ਚੀਜ਼ ਦਵਾਈ ਖਰੀਦਣੀ ਪਈ ਇੱਥੇ ਮਿਲ ਜਾਂਦੀ ਹੈ ਸਾਨੂੰ ਸੋ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਹਰ ਪਰਿਵਾਰ ਨੂੰ ਬਿਨਾਂ ਕਿਸੇ ਪੇਤਪਾਪ ਦੇ ਬਿਨਾਂ ਕਿਸੇ ਧਰਮ ਜਾਤੀ ਜਾਂ ਕੋਈ ਹੋਰ ਕੋਈ ਪੈਰਾਮੀਟਰ ਨਹੀਂ ਹੈਗਾ ਜਿਵੇਂ ਬਿਜਲੀ ਅਸੀਂ 300 ਯੂਨਿਟ ਜਿਹੜੀ ਹੈ ਉਹ ਪਰ ਮਹੀਨਾ ਹਰ ਇੱਕ ਨੂੰ ਕੀ ਫ੍ਰੀ ਕੀਤੀ ਹੈ ਮੀਟਰ ਨੂੰ ਮੀਟਰ ਨੂੰ ਫ੍ਰੀ ਕੀਤੀ ਹੈ ਨਾ ਕਿ ਇਹ ਦੇਖ ਕੇ ਕਿ ਤੇਰੇ ਕੋਲ ਹਰਾ ਕਾਰਡ ਹੈ ਨੀਲਾ ਕਾਰਡ ਹੈ ਪੀਲਾ ਕਾਰਡ ਹੈ ਅਸੀਂ ਮੀਟਰ ਦੇਖਦੇ ਹਾਂ ਤੋ ਇਸੇ ਤਰ੍ਹਾਂ 10 ਲੱਖ ਰੁਪਏ ਹਰ ਪਰਿਵਾਰ ਨੂੰ ਜਿਹੜਾ ਉਹਦੇ ਵਿੱਚ ਅੰਡਰ ਲਿਆ ਜਾਊਗਾ ਤੇ ਪੰਜਾਬ ਦੇ ਵਿੱਚ ਇਹ ਇਤਿਹਾਸਕ ਪਹਿਲ ਜਿਹੜੀ ਹੈ ਉਹ ਦੇਸ਼ 'ਚ ਵੱਡੀ ਮਿਸਾਲ ਪੈਦਾ ਕਰੂਗੀ ਤੇ ਇਸ ਵਕਤ ਕਿਉਂਕਿ ਕਾਫੀ ਹਿੱਸਾ ਪੰਜਾਬ ਦਾ ਹੜ੍ਹਾਂ 'ਚੋਂ ਬਾਹਰ ਨਿਕਲ ਰਿਹਾ ਹੈ ਵੈਸੇ ਵੀ ਸਿਹਤ ਸਵਾਵਾਾਂ ਦੀ ਹੁਣ ਲੋਡ ਪੈਣੀ ਹੈ ਅਸੀਂ ਸਾਰ ਰੋਜ਼ ਅੰਕੜੇ ਵੀ ਜਾਰੀ ਕਰਦੇ ਹਾਂ 6 ਵਜੇ 6:30 ਵਜੇ ਦੇ ਕਰੀਬ ਕਿ ਅੱਜ ਇੱਥੇ ਕੈਂਪ ਲੱਗੇ ਐਨੇ ਪਿੰਡਾਂ 'ਚ ਹਰ ਪ੍ਰਭਾਵ ਤੇਰੀ ਨੇ ਉਹ ਜਿਹੜੇ ਐਨੇ ਪਿੰਡਾਂ 'ਚ ਗਏ ਆ ਐਨੇ ਬੁਖਾਰ ਦੇ ਮਰੀਜ਼ ਨੇ ਐਨੇ ਡਾਇਰੀਆ ਜਾਂ ਦਸਤ ਦੇ ਮਰੀਜ਼ ਨੇ ਐਨੇ ਚਮੜੀ ਨਾਲ ਸੰਬੰਧਤ ਰੋਗਾਂ ਦੇ ਮਰੀਜ਼ ਆਏ ਸੀਗੇ ਐਨੇ ਅੱਖਾਂ ਦੀ ਇਨਫੈਕਸ਼ਨ ਦੇ ਸੀਗੇ ਤੇ ਇਲਾਜ ਉਹਨਾਂ ਦਾ ਉੱਥੇ ਚੱਲ ਰਿਹਾ ਤੇ ਲੋਕਾਂ ਨੂੰ ਵੀ ਕਹਿੰਦੇ ਆ ਕਿ ਜੇ ਤੁਹਾਨੂੰ ਕੋਈ ਐਦਾਂ ਦਾ ਲੱਛਣ ਮਿਲਦੇ ਨੇ ਕੋਈ ਬੁਖਾਰ ਦੇ ਜਾਂ ਚਮੜੀ ਨਾਲ ਰਿਲੇਟਡ ਕੋਈ ਤਾਂ ਫੌਰਨ ਜਿਹੜਾ ਆਪਣੇ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਹੈ ਕਿ ਆਪਣੇ ਨੇੜੇ ਦੇ ਕੈਂਪ ਦੇ ਵਿੱਚ ਜਾ ਕੇ ਦਵਾਈ ਲੈ ਲਓ ਦਵਾਈਆਂ ਸੀ ਅਵੇਲੇਬਲ ਕਰਾ ਰੱਖੀਆਂ ਨੇ ਉੱਥੇ ਤੇ ਇਹ 10 ਲੱਖ ਵਾਲੀ ਸਕੀਮ ਜਦੋਂ ਲਾਗੂ ਹੋਗੀ ਤਾਂ ਉਹਦੇ ਦੇ ਬਸੇ ਕੋਈ ਜੇ ਕਿਸੇ ਦਾ ਰਹਿ ਵੀ ਗਿਆ ਜੋ ਸਕੀਮ ਲਾਗੂ ਜਿਸ ਦਿਨ ਹੋਗੀ ਉਸ ਤੋਂ ਬਾਅਦ ਜੇ ਕਿਸੇ ਦਾ ਰਜਿਸਟ੍ਰੇਸ਼ਨ ਰਹਿ ਵੀ ਗਈ ਤੇ ਜ਼ਰੂਰੀ ਨਹੀਂ ਹੈਗਾ ਕਿ ਉਹ ਉਹਦੇ ਕੋਲੇ ਉਹ ਕਾਰਡ ਹੋਵੇ ਨਹੀਂ ਵੀ ਹੈਗਾ ਤਾਂ ਉਹ ਵੋਟਰ ਕਾਰਡ ਜਾਂ ਆਧਾਰ ਕਾਰਡ ਲੈ ਕੇ ਵੀ ਆਪਣਾ ਇਲਾਜ ਵਾਸਤੇ ਖਾ ਕੇ ਉੱਥੇ ਕਰਾ ਸਕਦਾ ਤੇ ਇਲਾਜ ਕਰਾ ਕੇ ਉਹ ਘਰੇ ਆ ਜੇ ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ ਬੜਾ ਇਤਿਹਾਸਿਕ ਕਦਮ ਹੈ ਤੇ ਇਹ ਕੱਲ ਤੋਂ ਅਸੀਂ ਬਰਨਾਲਾ ਤੇ ਤਰਨਤਾਰਨ ਜ਼ਿਲ੍ਹੇ ਦੇ ਉਹ ਅਸੀਂ ਰੈਸਟ੍ਰੀਸ਼ਨ ਸ਼ੁਰੂ ਕਰ ਰਹੇ ਹਾਂ ਉਹਦੇ ਤੋਂ ਜਿਹੜਾ ਰਿਸਪਾਂਸ ਮਿਲੂਗਾ ਉਸ ਤੋਂ ਬਾਅਦ ਅਸੀਂ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ ਉਸ ਤੋਂ ਬਾਅਦ ਇਹ ਸਕੀਮ ਜਿਹੜੀ ਲਾਗੂ ਹੋ ਜਾਏ ਹਾਂਜੀ ਦੇਖੋ ਇਹਦੇ ਵਿੱਚ ਮੈਂ ਅਸੀਂ ਤੁਹਾਨੂੰ ਲਿਸਟ ਜਾਰੀ ਕਰ ਦਾਂਗੇ ਸਾਰੇ ਹਸਪਤਾਲਾਂ ਦੀ ਇੱਕ ਲਿਸਟ ਵੀ ਦੇ ਦਾਂਗੇ ਤੁਹਾਨੂੰ ਕਿ ਪ੍ਰਾਈਵੇਟ ਕਿਹੜੇ ਕਿਹੜੇ ਹਸਪਤਾਲ ਨੇ ਤਾਂ ਕਿ ਲੋਕਾਂ ਨੂੰ ਹੀ ਪਤਾ ਹੋਵੇ ਇਹ ਨਾ ਹੋਵੇ ਕਿ ਉਹ ਕਿਸੇ ਹਸਪਤਾਲ ਚਲੇਗਾ ਉਹ ਕਹਿੰਦੇ ਅਸਤ ਵਿੱਚ ਆਉਂਦੇ ਹੀ ਨਹੀਂ ਤੋ ਫਿਰ ਕਾਰਡ ਬਣਾਉਣ ਦਾ ਕੀ ਫਾਇਦਾ ਹੋਇਆ ਅਸੀਂ ਉਹ ਅਸੀਂ ਹਰੇਕ ਡਿਸਟ੍ਰਿਕਟ ਪਰਿਵਾਰ ਦਾ ਮੁਖੀ ਦਾ ਕਾਰਡ ਬਣੇਗਾ ਤੇ ਸਾਰੇ ਮੈਂਬਰਾਂ ਦਾ ਕਾਰਡ ਬਣੇਗਾ ਜੀ ਫੈਮਿਲੀ ਦਾ ਕਾਰਡ ਬਣੂਗਾ ਨਾ ਉਹਦੇ ਚ ਕੋਈ ਲਿਮਟ ਨਹੀਂ ਹੈਗੀ ਜੀ ਮਤਲਬ ਪਰਿਵਾਰ ਦੇ ਮੁਖੀ ਦਾ ਤੇ ਸਾਰੇ ਮੈਂਬਰਾਂ ਦਾ ਨਹੀਂ ਵੱਖਰਾ ਇੱਕ ਕਾਰਡ ਇੱਕ ਇੱਕ ਪਰਿਵਾਰ ਨੂੰ ਇੱਕ ਕਾਰਡ ਬਣੂਗਾ ਜੀ ਉਹਦੇ ਹਾਂ ਮਤਲਬ ਜਿਵੇਂ ਲਾਲੋ ਉਹਦੇ ਚ ਲਿਖਿਆ ਹੋਊਗਾ ਕਿ ਕਿਹੜੇ ਕਿਹੜੇ ਉਹਦੇ ਮੈਂਬਰ ਨੇ ਉਹ ਪਰ ਪਰਿਵਾਰ ਪਰਿਵਾਰ ਹਾਂਜੀ ਰਜਿਸਟ੍ਰੇਸ਼ਨ ਹੋ ਗਈ ਰਜਿਸਟ੍ਰੇਸ਼ਨ ਦੇ ਕਿੰਨੇ ਦਿਨਾਂ ਦੇ ਵਿੱਚ ਪਰਿਵਾਰ ਤੱਕ ਕਾਰਡ ਜਿਹੜਾ ਪਹੁੰਚਦਾ ਦਿੱਤਾ ਉਹ ਤਾਂ ਉਹ ਤਾਂ ਅੱਜ ਕੱਲ ਡਿਜੀਟਲ ਕੰਮ ਹੈ ਜੀ ਉਹ ਤਾਂ ਕੋਈ ਪ੍ਰੋਬਲਮ ਨਹੀਂ ਨਾਮ ਚਾਹੀਦਾ ਹੈ ਫੈਮਿਲੀ ਦੇ ਮੈਂਬਰਾਂ ਦੀ ਗਿਣਤੀ ਚਾਹੀਦੀ ਹੈ ਉਹਨਾਂ ਦੇ ਨਾਮ ਚਾਹੀਦੇ ਬਸ ਦੈਟਸ ਇਟ ਜਿਹੜਾ ਆਯੂਸ਼ਮਨ ਕਾਰਡ ਬਣਾਈ ਗਈ ਸੀ ਜਿਹੜਾ ਆਯੂਸ਼ਮਨ ਕਾਰਡ ਬਣਿਆ ਸੀ ਉਸੇ ਇੱਕ ਫੈਮਿਲੀ ਆਈਡੀ ਬਣਾਈ ਗਈ ਸੀ ਉੱਚ ਪੇਤੇ ਸਾਰੇ ਫੈਮਿਲੀ ਮੈਂਬਰਸ ਐਡ ਕਰਦੇ ਪਹੁੰਚਦੇ ਸੀਗੇ ਫੇਰ ਫਾਇਦਾ ਮਿਲ ਪਾਦਾ ਸੀ ਨੀ ਅਸੀਂ ਕੋਈ ਕੰਪਲਿਕੀਸ਼ਨ ਨਹੀਂ ਰੱਖੀ ਸੀ ਫੈਮਿਲੀ ਕਾਰਡ ਬਣਾਤਾ ਉਹਦੇ ਚ ਨਹੀਂ ਕੋਈ ਇਤਨੀ ਦਿੱਕਤ ਨਹੀਂ ਉਹ ਰੈਸ਼ਨ ਕਾਰਡ ਦਾ ਲਿੰਕ ਨਹੀਂ ਕੋਈ ਅਸੀਂ ਸਾਰੀ ਲਿਸਟ ਜਾਰੀ ਕਰਾਂਗੇ ਫਿਲਹਾਲ 500 ਤੋਂ ਉੱਪਰ ਹਸਪਤਾਲ ਤਾਂ ਪੈਨਲ ਹੋ ਗਏ 500 ਹੋਰ ਕਹੇ 1000 ਇਹ ਕਰ ਦਾਂਗੇ ਸਰਕਾਰੀ ਸਾਰੇ ਨੇ ਤਹਿਸੀਲ ਦੇ ਵੀ ਤੇ ਜਿਹੜੇ ਬਲਾਕ ਲੈਵਲ ਦੇ ਵੀ ਡਿਸਟ੍ਰਿਕਟ ਲੈਵਲ ਦੇ ਵੀ ਜਿੰਨੇ ਵੀ ਸਰਕਾਰੀ ਹਸਪਤਾਲ ਨੇ ਉਹ ਦਾ ਸਾਰਾ ਦੇਖੋ ਇਹ 12 10 ਤੋਂ 12 ਦਿਨਾਂ ਦੇ ਵਿੱਚ ਇਹ ਦੋ ਜਿ ਲੈਣ ਦਾ ਜਿਹੜਾ ਕਿਉਂਕਿ ਇਹ ਇਹਨਾਂ ਦਾ ਸਾਡੇ ਕੋਲ ਪਾਇਲਟ ਆਜੂ ਸਮਝ ਲਓ ਕੀ ਕੀ ਦਿੱਕਤਾਂ ਆਈਆਂ ਲੋਕਾਂ ਨੂੰ ਕੀ ਕੀ ਹੋਰ ਸਵਾਲ ਪੁੱਛੇ ਜਾਂ ਕੀ ਉਹ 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 ਤੋਂ ਸੁਧਾਰ ਕਰਕੇ ਨਾਲ ਦੀ ਨਾਲ ਅਸੀਂ ਫਿਰ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ ਟੋਟਲ ਕੈਸ ਲੈ ਹੈ ਜੀ ਹੈ ਜੀ ਇੰਸ਼ੋਰੈਂਸ ਕੰਪਨੀਆਂ ਕਿਹੜੀਆਂ ਨੇ ਸਰ ਕਨ ਬੋਰਡ ਸਾਰੀ ਇਹਦੀ ਡਿਟੇਲ ਜਿਹੜੀ ਹੈ ਇੰਸ਼ੋਰੈਂਸ ਦੀ ਹਸਪੀਟਲ ਇੰਪੈਨਲ ਦੀ ਕਿੜਕਿੜ ਨੇ ਉਹ ਸਾਰੀ ਡਿਟੇਲ ਤੁਹਾਨੂੰ ਅਸੀਂ ਇੱਕ ਅਲੱਗ ਤੋਂ ਪੀਸੀ ਕਰਕੇ ਦੱਸ ਦਾਂਗੇ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਅਸੀਂ ਕਿੱਥੇ ਜਾਣਾ ਹੈ ਤੇ ਹੋ ਸਕਦਾ ਨਾਲ ਦੇ ਹਸਪਤਾਲ ਹੋਵੇ ਜਿਹੜਾ ਜਿੱਥੇ ਉਹ ਚਲੇ ਗਏ ਉਹਦੇ ਨਾਲ ਦੇ ਹਸਪਤਾਲ ਇੰਪੈਨਲਡ ਹੋਵੇ ਇਹ ਹੋਵੇ ਨਾ ਤਾਂ ਫਿਰ ਇਹ ਨਾ ਹੋਵੇ ਕਿ ਉਹਨਾਂ ਨੂੰ ਕੋਈ ਨਰਾਸ਼ਤਾ ਹੱਥ ਲੱਗੇ ਕਿ ਅਸੀਂ ਤਾਂ ਵਿਚ ਆਏ ਨਹੀਂ ਜੀ ਉਹਦੇ ਇਲਾਜ ਦੇ ਬਸ ਉਸ ਤੋਂ ਬਾਅਦ ਜਦੋਂ ਜਦੋਂ ਤੋਂ ਇਹ ਆ ਗਿਆ ਫੀਡਬੈਕ ਸਾਡੇ ਕੋਲੇ 10 ਤੋਂ 12 ਦਿਨਾਂ ਦੇ ਵਿੱਚ ਉਸ ਤੋਂ ਬਾਅਦ ਜੇ ਕੋਈ ਸੁਜੈਸ਼ਨ ਨੇ ਸੁਧਾਰ ਕਰਕੇ ਜਾਂ ਕੋਈ ਵੀ ਆ ਆ ਲੋਕਾਂ ਨੂੰ ਉੱਥੇ ਜਦੋਂ ਕਾਰਡ ਬਣਾਉਂਦੇ ਸੀਗੇ ਤਾਂ ਆਹ ਲੋਕਾਂ ਨੇ ਪੁੱਛਿਆ ਜਿਵੇਂ ਤੁਸੀਂ ਅੱਜ ਪੁੱਛ ਰਹੇ ਹੋ ਲਗਭਗ ਇਹ ਵੀ ਇੱਕ ਸੁਧਾਰ ਦੀ ਉਹ ਪ੍ਰਕਿਰਿਆ ਹੈ ਕਿ ਕਿੰਨੇ ਹਸਾਲ ਹੋਣਗੇ ਕਦੋਂ ਤੱਕ ਹੋ ਜੂਗਾ ਜਾਰੀ ਉਸ ਤੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਕਰਕੇ ਬਸ ਫਿਰ ਸ਼ੁਰੂ ਕਰ ਦਿੰਦੇ ਹਾਂ ਜਿਹੜਾ ਹੁਣ ਜਿਹਦੇ ਕੋਲ ਵੋਟਰ ਕਾਰਡ ਹੈ ਇੱਥੇ ਆਧਾਰ ਉਹ ਤਾਂ ਆਪ ਬੋਟਰ ਕਰਦਾ ਪੰਜਾਬੀ ਦੇ ਕੋਲ ਜੀ ਸਾਹਿਬ ਜਿਹੜੇ ਹਿਮਾਚਲ ਦੇ ਬਹੁਤ ਸਾਰੇ ਜਿਹੜੇ ਬੋਟਰ ਨੇ ਉਹਨਾਂ ਨੇ ਇਦਾਂ ਜਿਆ ਪ੍ਰਾਪਰਟੀ ਜਿਆ ਡਰਾਈਵਿੰਗ ਸਸ ਬਣਾਉਣੀ ਇਥੋਂ ਦੇ ਆਧਾਰ ਕਾਰਡ ਬਣਾਉਣਾ ਉਹ ਤਾਂ ਪਤਾ ਕੀ ਹੈ ਜੇ ਇਦਾਂ ਕੋਈ ਕਿਸੇ ਨੇ ਫਲੋਟਿੰਗ ਆਧਾਰ ਕਾਰਡ ਬਣਾ ਰੱਖਿਆ ਉਹ ਤਾਂ ਅਸੀਂ ਵੈਰੀਫਾਈ ਕਰਾਂਗੇ ਨਾ ਉਹ ਇਦਾਂ ਥੋੜੀ ਕਰ ਦਾਂਗੇ ਤੁਸੀਂ ਉਹਦਾ ਜਿਹੜੇ ਪੰਜਾਬ ਦੇ ਵਸਿੰਦੇ ਨੇ ਵੋਟਰ ਕਾਰਡ ਨੇ ਪਤਾ ਲੱਗ ਜਾਂਦਾ ਪਿੰਡ ਜਿਹੜਾ ਕੈਂਪ ਲਾਵਾਂਗੇ ਸਾਰੇ ਪਿੰਡ ਨੂੰ ਪਤਾ ਹੁੰਦਾ ਜੀ ਇੱਕ ਦੂਜੇ ਦਾ ਕਿ ਕਦੋਂ ਤੋਂ ਰਹਿੰਦਾ ਹੈ ਜਾਂ ਆਉਂਦਾ ਜਾਂਦਾ ਰਹਿੰਦਾ ਹੈ ਜਾਂ ਕਦੇ ਆਇਆ ਤਾਂ ਹੈ ਨਹੀਂ ਜਦ ਹਾੜੀ ਸੋਣੀ ਆਉਂਦਾ ਕਈ ਤਾਂ ਫਿਰ ਉਹ ਸਭ ਨਾਲ ਵੈਰੀਫਿਕੇਸ਼ਨ ਕਰਦਾ ਹੈ ਰਾਸ਼ਨ ਕਾਰਡਾਂ ਦੇ ਕੋਈ ਲਿੰਕ ਹੀ ਨਹੀਂ ਜੀ ਰਾਸ਼ਨ ਕਾਰਡ ਕਿਉਂ ਦੇਖਾ ਗਿਆ ਸੀ ਅਸੀਂ ਤਾਂ ਜਾ ਕੇ ਕੈਂਪ ਲਾ ਕੇ ਉਹਦੇ ਨਵੇਂ ਬਣਾ ਰਹੇ ਨੇ ਉਹ ਤੇ ਜੇ ਕੋਈ ਫਰਜ ਕਰ ਲੋ ਕੋਈ ਪਰਸੋਂ ਆਇਆ ਕੋਈ ਜੀ ਕਿਸੇ ਦਾ ਪਰਸੋਂ ਵਿਆਹ ਹੋਇਆ ਤੇ ਉੱਥੇ ਇੱਕ ਨਵਾਂ ਪਰਿਵਾਰ ਦਾ ਮੈਂਬਰ ਜਿਹੜਾ ਉਹਦਾ ਵੀ ਨਾਮ ਪਾਊਗਾ ਵਿੱਚ ਜੀਐਸਟੀ ਤੇ ਪਗਾਮਨ ਕਰੀ ਨੇ ਰਿਲੀਫ ਦਿੱਤੀ ਆ ਨਾ ਉਹ ਕਿਹਾ ਕਿ ਸਲਾਬ ਕਟਾ ਦਈਏ ਜੀਐਸਟੀ ਲੈ ਕੇ ਕੌਣ ਆਇਆ ਸੀਗਾ ਆਪ ਹੀ ਲਿਆਉਂਦੇ ਨੇ ਉਹਦੇ ਕਹਿੰਦੇ ਨੇ ਮਾਸਟਰ ਕਾਰਡ ਆ ਠੀਕ ਹੈ ਨਾ ਆਪ ਹੀ ਬਿਚੋ ਕਾ ਕਟ ਕਹਿੰਦੇ ਵੀ ਮਾਸਟਰ ਕਾਰਡ ਹੈ ਮਾਸਟਰ ਸਟ੍ਰੋਕ ਹੈ ਹੈ ਨਾ ਤੋਂ ਮਾਸਟਰ ਸਟ੍ਰੋਕ ਚਲਾਈ ਜਾਂਦੇ ਨੇ ਆਪ ਹੀ ਵਿਧਾਨਦੇ ਨੇ ਆਪ ਹੀ ਘਟਾਉਂਦੇ ਨੇ ਤੇ ਫਿਰ ਜੀਐਸਟੀ ਲੈਂਦੀ ਕਿਉਂ ਸੀ ਜਿਹਦਾ ਮਤਲਬ ਦੋਦੇ ਕਿਉਂ ਨਹੀਂ ਦੱਸਿਆ ਕਿ ਮਹਿੰਗਾਈ ਵਧੂਗੀ ਇਹਦੇ ਨਾਲ ਸੋ ਇਹ ਤਾਂ ਆਪ ਹੀ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ ਆਪ ਹੀ ਉਸ ਸਕੀਮ ਨੂੰ ਵਾਪਸ ਲੈ ਕੇ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ ਸੋ ਜੀਐਸਟੀ ਦੇ ਪੈਸੇ ਤਾਂ ਦੇ ਦੇ ਨਾ ਰਾਜਾਂ ਦੇ ਜਿਹੜੇ ਹੱਕ ਨੇ ਉਹ ਤਾਂ ਬੰਦੇ ਨੇ ਉਹ ਤਾਂ ਦੇ ਦੇਣ ਪਹਿਲਾਂ